Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਕਢਾਈ ਵਾਲੇ ਸੂਟ, ਫੈਂਸੀ ਸੂਟ, ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਉੱਤੇ ਸੇਲ ਮੇਲਾ, ਫੈਂਸੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਜੀ, ਫੈਂਸੀ ਸੂਟ, ਰਾਜਾ ਰਾਣੀ ਵਾਲਾ ਸੂਟ ਆ ਗਿਆ ਜੀ ਵਿਦ ਦੁਪੱਟੇ ਦੇ ਨਾਲ। ਸਿਰਫ ਸੇਲ ਮੇਲੇ ਤੇ ਕਰਤਾ ਜੀ ਸਾਢੇ ਅੱਠ ਸੌ ਰੁਪਏ ਦੇ ਵਿੱਚ। ਇਹ ਡਿਜ਼ਾਈਨ ਕਈ ਆ ਗਏ ਇਹਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਮਾਲ ਹੈਗਾ ਇਹਦੇ ਵਿੱਚ। ਸਾਢੇ ਅੱਠ ਸੌ ਰੁਪਏ ਦੇ ਵਿੱਚ ਰਾਜਾ ਰਾਣੀ ਦਾ ਸੂਟ, ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਸੇਲ ਮੇਲੇ ਦੇ ਉੱਤੇ ਜੀ, ਸਾਢੇ ਅੱਠ ਸੌ ਦੇ ਵਿੱਚ। ਕਾ ਦੇਖੋ ਜੀ, ਹੋਰ ਫੈਂਸੀ ਸੌਦਾ, ਬਿਲਕੁਲ ਫੈਂਸੀ ਗਰਲਿਸ਼ ਵੈਰਾਈਟੀ ਹੈ ਜੀ ਇਹ, ਬਿਲਕੁਲ ਕੁੜੀਆਂ ਕੱਤਰੀਆਂ ਵਾਲੀ ਵੈਰਾਈਟੀ ਹੈ ਜੀ। ਬਿਲਕੁਲ ਫੈਂਸੀ ਸੂਟ ਤੇ ਫੈਂਸੀ ਪ੍ਰਿੰਟਡ ਦੁਪੱਟਾ ਨਾਲ ਹੈ ਜੀ ਇਹਦੇ। ਆਹ ਦੇਖੋ ਜੀ, ਆਹ ਦੁਪੱਟਾ ਨਾਲ ਜੀ। ਇਹਦਾ ਰੇਟ ਵੀ ਸਿਰਫ ਸਾਢੇ ਅੱਠ ਸੌ ਹੀ ਕਰਤਾ ਸੇਲ ਵੇਲੇ ਦੇ ਉੱਤੇ ਜੀ। ਵਿਕੇ ਪੰਦਰਾਂ ਸੌ ਦਾ, ਵਿਕੇ ਸੋਲਾਂ ਸੌ ਦਾ, ਸਾਡਾ ਰੇਟ ਸਿਰਫ ਸਾਢੇ ਅੱਠ ਸੌ ਰੁਪਈਆ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਸੂਟ ਦੇਖੋ ਸ਼ਾਨਦਾਰ, ਸੂਟ ਦੀ ਕੁਆਲਿਟੀ ਕਿੰਨੀ ਵਧੀਆ ਕੁਆਲਿਟੀ ਹੈ। ਕਲਰ ਤਕਰੀਬਨ ਚਾਰ ਕਲਰ ਇਹਦੇ ਵਿੱਚ ਹੈ ਜੀ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਹੈਗਾ, ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ।
ਆਹ ਡਿਜ਼ਾਈਨ ਵੀ ਇਹਦੇ ਵਿੱਚ ਹੈ ਦੇਖੋ, ਥੋੜਾ ਡਾਰਕ ਉਹਦੇ ਨਾਲੋਂ, ਥੋੜਾ ਡਸਟੀ ਚਾਰਟ ਸੀ ਜੀ ਫੈਂਸੀ ਚ।
ਫੈਂਸੀ ਸੂਟ ਗਰਲਸ ਵੈਰਾਈਟੀ ਦੇਖੋ ਜੀ, ਬਿਲਕੁਲ ਸ਼ਾਨਦਾਰ ਦੁਪੱਟਾ ਨਾਲ ਪੂਰਾ ਵਧੀਆ।
ਆਹ ਲਓ, ਪ੍ਰਿੰਟਡ ਦੁਪੱਟਾ ਹੀ ਨਾਲ ਦਾ ਬਿਲਕੁਲ।
ਰੇਟ ਇਹਦਾ ਵੀ ਸਾਢੇ ਅੱਠ ਸੌ ਹੀ ਕਰਤਾ ਜੀ।
ਇਹ 'ਚ ਵੀ ਚਾਰ ਕਲਰ ਹੋਣਗੇ ਜੀ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਹੈਗਾ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਭਾਰੀ ਸੇਲ ਮੇਲੇ ਤੇ ਸਾਢੇ ਅੱਠ ਸੌ ਦਾ ਸੂਟ ਕਰਤਾ ਜੀ, ਫੈਂਸੀ ਸੂਟ ਫੈਂਸੀ ਦੁਪੱਟੇ ਦੇ ਨਾਲ।
ਇੱਕ ਤੋਂ ਇੱਕ ਡਿਜ਼ਾਈਨ ਵਧੀਆ ਆਏ ਹੋਏ ਸਾਰੇ ਇਹਦੇ ਵਿੱਚ। ਆ ਲਓ ਜੀ, ਫੈਂਸੀ ਡਿਜ਼ਾਈਨਿੰਗ ਡਿਜ਼ਾਈਨਿੰਗ ਦੇਖੋ ਜੀ। ਸਪੈਸ਼ਲ ਗਰਲਸ ਵੈਰਾਈਟੀ ਹੈ ਜੀ ਬਿਲਕੁਲ ਇਹ।
ਆਹ ਬਾਟਮ ਦਾ ਕੱਪੜਾ ਸਲਵਾਰ ਦਾ ਨਾਲ ਜਿਹਦੇ ਤੇ ਨਾਲ ਪ੍ਰਿੰਟਡ ਦੁਪੱਟਾ ਜੀ ਇਸ ਤਰ੍ਹਾਂ ਦਾ ਕਮੀਜ਼ ਨਾਲ ਦਾ।
ਡਿਜ਼ਾਈਨ ਬਹੁਤ ਆਇਆ ਇਹਦੇ ਵਿੱਚ ਜੀ। ਰੇਟ ਸਿਰਫ ਸਾਢੇ ਅੱਠ ਸੌ ਰੁਪਿਆ ਜੀ। ਸੇਲ ਮੇਲੇ ਦੇ ਉੱਤੇ ਰੇਟ ਸਾਢੇ ਅੱਠ ਸੌ ਰੁਪਿਆ ਕਰਤਾ ਜੀ। Bhraava Di Hatti ਦੇ ਸੇਲ ਮੇਲੇ ਸਾਢੇ ਅੱਠ ਸੌ ਦਾ ਸੂਟ ਜੀ, ਫੈਂਸੀ ਸੂਟ।
ਇਹ 'ਚ ਵੀ ਕਲਰ ਤਿੰਨ ਕਲਰ ਆ ਜੀ।
ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਨਵੀਂ ਨਵੀਂ ਵੈਰਾਈਟੀ ਆ ਚੁੱਕੀ ਹੈ ਜੀ।